ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਆਪਣਾ, ਇਹ ਯੈਲੋ ਕਲਰ ਹੈਗਾ, ਬਹੁਤ ਸੋਹਣਾ ਪਿਆਰਾ ਜਿਹਾ ਜਿਹੜਾ ਪੀਲੇ ਰੰਗ ਦਾ ਕਲਰ ਹੁੰਦਾ ਉਹ ਵਾਲਾ ਕਲਰ ਆ। ਦੇਖੋ ਆਪਣਾ ਇੱਦਾਂ, ਦੇਖੋ ਇਹਦੇ ਗਲੇ ਦੇ ਆਪਾਂ ਸਾਰਾ ਹੈਂਡ ਵਰਕ ਦੇ ਨਾਲ ਤਿਆਰ ਕਰਵਾਇਆ। ਟੈਬੀ ਸਿਲਕ ਦੀ ਫੈਬਰਿਕ ਆ, ਸਾਰਾ ਟੋਟਲ ਹੈਂਡ ਦੇ ਵਿੱਚ ਆਪਣਾ ਜਿਹੜਾ ਸੂਟ ਹੈ ਰੈਡੀ ਹੋਇਆ ਹੈਗਾ। ਦੇਖੋ ਐਦਾਂ ਇਹਦੇ ਗਲੇ ਦੇ ਉੱਪਰ ਵਰਕ ਹੈਗਾ, ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਹੀ ਵਰਕ ਹੈਗਾ, ਗਲੇ ਤੇ ਆ ਗਿਆ ਤੇ ਇੱਧਰ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਸੋਹਣਾ ਵਰਕ ਜਿਹੜਾ ਬਾਂਹ ਦੇ ਉੱਪਰ ਹੈ। ਜਿਹੜਾ ਆਹ ਸਕਾਈ ਕਲਰ ਦਾ ਹੈਗਾ, ਇਹ ਥ੍ਰੈਡ ਹੀ ਲੱਗਿਆ ਹੋਇਆ, ਸਾਰਾ ਹੈਂਡ ਨਾਲ ਹੀ ਵਰਕ ਹੋਇਆ ਹੈਗਾ। ਸਕਾਈ ਕਲਰ ਦਾ ਥ੍ਰੈਡ ਤੇ ਉੱਪਰ ਸਾਰਾ ਹੈਂਡ ਵਰਕ, ਕਾਫੀ ਸੋਹਣਾ ਆਪਣਾ ਬਾਜੂ ਦੇ ਉੱਪਰ ਵਰਕ ਹੈਗਾ। ਏਦਾਂ ਇਹਦੇ ਗਲੇ ਦੇ ਉੱਪਰ ਤੇ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਤੇ ਇਹਦੇ ਘੇਰੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਹੀ ਸੇਮ ਵਰਕ ਘੇਰੇ ਤੇ ਕਰਵਾਉਣਾ ਤਾਂ ਕਰਵਾ ਸਕਦੇ ਹੋ, ਵਿੱਚ ਬੂਟੀ ਆਹ ਬੂਟੀਆਂ ਪਵਾ ਸਕਦੇ, ਜਿਹੜੇ ਆਹ ਵਾਲੇ ਬੂਟੀਆਂ ਨੇ ਇਹਦੇ ਵਿੱਚ ਕਾਫੀ ਸੋਹਣੇ ਲੱਗਣਗੇ ਜੇ ਸਾਰੀ ਸ਼ਰਟ ਦੇ ਵਿੱਚ ਪਵਾਈ ਆਪਾਂ। ਫਿਰ ਇਹਦੀ ਦੇਖੋ ਆਪਾਂ ਨੂੰ ਬਾਟਮ ਦੇ ਉੱਪਰ ਵਰਕ ਮਿਲੂਗਾ, ਆਹ ਵਾਲਾ ਆ ਗਿਆ ਇਹਦੀ ਬਾਟਮ ਦੇ ਉੱਪਰ ਵਰਕ, ਕਿੰਨਾ ਸੋਹਣਾ ਕਿੰਨਾ ਸੋਹਣਾ ਵਰਕ ਦੇਖੋ ਆਪਣਾ ਬਾਟਮ ਦੇ ਉੱਪਰ ਹੋਇਆ ਹੋਇਆ, ਕਾਫੀ ਹੈਵੀ ਵਰਕ ਆ। ਦੇਖੋ ਬਾਟਮ ਤੇ ਐਦਾਂ ਆ ਜਾਊਗਾ ਬਾਟਮ ਦੇ ਮੂਹਰੀ ਦੇ ਉੱਪਰ ਵਰਕ, ਕਾਫੀ ਸੋਹਣਾ ਦੀ ਬਾਟਮ ਦੇ ਉੱਪਰ ਵਰਕ ਹੈਗਾ। ਤੇ ਇਹਦੇ ਗਲੇ ਦੇ ਵਰਕ, ਬਾਹਾਂ ਤੇ ਤੇ ਬਾਟਮ ਤੇ ਕਾਫੀ ਖੂਬਸੂਰਤ ਸੂਟ ਆਪਣਾ ਬਣ ਕੇ ਤਿਆਰ ਹੋਇਆਗਾ। ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਤੇ ਗੋਲਡਨ ਕਲਰ ਦੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਤੁਸੀਂ ਵੀ ਐਦਾਂ ਦਾ ਸੂਟ ਰੈਡੀ ਕਰਵਾਉਣਾਗਾ ਤਾਂ ਆਪਣਾ ਕਲਰ ਵਗੈਰਾ ਸਿਲੈਕਟ ਕਰ ਸਕਦੇ ਹੋ ਤੇ ਸਾਰਾ ਕਲਰ ਵਗੈਰਾ ਦੱਸ ਕੇ ਸਾਨੂੰ, ਫੈਬਰਿਕ ਦੱਸ ਕੇ ਸੇਮ ਵਰਕ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਤੁਸੀਂ ਇਹਨੂੰ ਹੈਵੀ ਬਣਾਉਣਾਗਾ ਤਾਂ ਵਿੱਚ ਆਪਣਾ ਘੇਰੇ ਵਗੈਰਾ ਦੇ ਜਾਂ ਸ਼ਰਟ ਦੇ ਬੂਟੀ, ਆਹ ਵਾਲਾ ਵਰਕ ਜਾਂ ਇਹ ਵਾਲਾ ਵਰਕ ਨਾ ਜਾਲ ਵਾਲਾ, ਜਿੱਦਾਂ ਵੀ ਤੁਸੀਂ ਕਹੋਗੇ ਉਹ ਐਡ ਹੋ ਜਾਊਗਾ ਵਰਕ ਉਹਦਾ, ਜਿੱਦਾਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਸਿਮਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਿਮਰ ਔਰਗੈਂਜ਼ਾ ਦਾ ਸੂਟ ਆਪਣੇ ਪੂਰਾ ਵਧੀਆ ਹੈਵੀ ਤਿਆਰ ਹੋਇਆਗਾ। ਇਹ ਸਾਰਾ ਸੂਟ ਸਿਮਰ ਔਰਗੈਂਜ਼ਾ ਦੀ ਫੈਬਰਿਕ ਆ, ਬਹੁਤ ਜ਼ਿਆਦਾ ਸੋਹਣਾ ਜਿਹਾ ਇਹ ਕਲਰ ਹੈਗਾ। ਇਹ ਇਹ ਨਾ ਤਾਂ ਇਹ ਪਿੰਕ ਕਲਰ ਆ, ਨਾ ਹੀ ਪੀਚ ਕਲਰ ਹੈਗਾ। ਪਿੰਕ ਪੀਚ ਦਾ ਨਾ ਕੰਬੀਨੇਸ਼ਨ ਜਾਂ ਕਾਫੀ ਸੋਹਣਾ ਕਲਰ ਹੈਗਾ। ਇਹ ਆਪਣੀ ਸਿਮਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਾਰਾ ਆਪਾਂ ਪੂਰਾ ਹੈਵੀ ਸੂਟ ਤਿਆਰ ਕਰਵਾਇਆ ਹੈਗਾ ਇਹ ਹੈਂਡ ਵਰਕ ਦੇ ਵਿੱਚ।
ਇਹ ਵਾਲਾ ਇਹਦਾ ਵਰਕ ਹੈਗਾ, ਇਹਦਾ ਘੇਰੇ ਦਾ ਵਰਕ ਹੈਗਾ। ਇਹਦਾ ਦੇਖੋ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਹਦੇ ਇੱਦਾਂ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਨੇ ਤੇ ਨੈਕ ਦਾ ਵਰਕ ਹੈਗਾ। ਦੇਖੋ ਇਹ ਜਿਹੜਾ ਕਸਟਮਰ ਹੈ ਇਹਨੇ ਆਪਣਾ ਏ ਲਾਈਨ ਦੇ ਵਿੱਚ ਸੂਟ ਰੈਡੀ ਕਰਵਾਇਆ। ਤੁਸੀਂ ਆਪਣਾ ਹਨਾ ਜਿਹੜਾ ਸੂਟ ਹੈਗਾ ਉਹ ਆਪਣਾ ਸਲਵਾਰ ਸੂਟ ਜਿਵੇਂ ਆਪਾਂ ਰੈਡੀ ਕਰਵਾਉਣਾ ਹੁੰਦਾ ਸਿੰਪਲ, ਉਹਦਾ ਵੀ ਕਰਵਾ ਸਕਦੇ ਹੋਗੇ, ਉਹ ਤਾਂ ਤੁਹਾਡੀ ਆਪਣੀ ਪਸੰਦ ਆ ਨਾ, ਜਿਵੇਂ ਤੁਸੀਂ ਕਹੋਗੇ ਆਪਾਂ ਉਹਦੇ ਤਿਆਰ ਕਰਵਾਉਣਾ। ਇਹ ਆਪਾਂ ਏ ਲਾਈਨ ਦੇ ਵਿੱਚ ਤਿਆਰ ਕਰਵਾਇਆ ਗਾ। ਦੇਖੋ ਇਹ ਆ ਗਿਆ ਸਾਰਾ ਫਰੰਟ ਸਾਈਡ ਇਹਦਾ, ਨੈਕ ਵਗੈਰਾ ਤੇ ਇਹਦਾ ਵਰਕ ਹੋਇਆ ਹੈਗਾ ਸਾਰਾ ਐਵੇਂ, ਤੇ ਇਹਦੇ ਬੈਕ ਸਾਈਡ ਵੀ ਤੁਹਾਨੂੰ ਓਨਾ ਹੀ ਵਰਕ ਮਿਲੂਗਾ। ਦੇਖੋ ਇਹ ਆ ਗਈ ਇਹਦੀ ਬੈਕ ਸਾਈਡ। ਜੇ ਹੁਣ ਦੇਖੋ ਤੁਸੀਂ ਆਪਣਾ ਏ ਲਾਈਨ ਦੇ ਵਿੱਚ ਕਰਵਾਉਣਾਗਾ, ਏ ਲਾਈਨ ਦੇ ਵਿੱਚ ਆਪਾਂ ਨੂੰ ਬੈਕ ਸਾਈਡ ਵੀ ਘੇਰੇ ਦੇ ਉੱਪਰ ਵਰਕ ਕਰਵਾਉਣਾ ਪੈਂਦਾ। ਜੇ ਤੁਸੀਂ ਸਿੰਪਲ ਸੂਟ ਤਿਆਰ ਕਰਵਾਉਣਾਗਾ ਤਾਂ ਸਿੰਪਲ ਸੂਟ ਆਪਣਾ ਕੱਲਾ ਫਰੰਟ ਵਾਲਾ ਵਰਕ ਵੀ ਕਰਵਾ ਸਕਦੇ ਹੋ। ਦੇਖੋ ਇਹ ਵਾਲਾ ਆ ਗਿਆ ਆਪਣਾ ਬੈਕ ਤੇ ਵਰਕ, ਇੱਧਰ ਆ ਗਿਆ ਆਪਣਾ ਫਰੰਟ ਵਾਲਾ, ਇਹ ਵਾਲਾ ਫਰੰਟ ਵਰਕ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਵਧੀਆ ਹੈਵੀ ਸੂਟ ਤਿਆਰ ਹੋਇਆਗਾ। ਸਿਮਰ ਔਰਗੈਂਜ਼ਾ ਦੀ ਇਹਦੀ ਫੈਬਰਿਕ ਹੈਗੀ ਤੇ ਇਹਦੇ ਬਾਜੂ ਦਾ ਵਰਕ ਦੇਖੋ ਪੂਰਾ ਵਧੀਆ ਆਪਣਾ। ਦੇਖੋ ਬਾਂਹ ਦਾ ਵਰਕ ਕਿੰਨਾ ਹੈਵੀ ਕੀਤਾ ਹੋਇਆ ਹੈਗਾ, ਬਾਜੂ ਦਾ ਵਰਕ ਪੂਰਾ ਹੈਵੀ ਹੈ ਇਹਦਾ, ਇੱਦਾਂ ਕਾਫੀ ਸੋਹਣਾ ਦੇਖੋ ਬਾਜੂ ਦਾ ਵਰਕ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਸਟਾਈਲ ਜਿਹੜਾ ਸੂਟ ਹੈਗਾ, ਡਿਫਰੈਂਟ ਫੈਬਰਿਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਸਿਮਰ ਔਰਗੈਂਜ਼ਾ ਜਿਹੜੀ ਫੈਬਰਿਕ ਆ ਫੁੱਲ ਪਾਰਟੀ ਵੇਅਰ ਫੈਬਰਿਕ ਆ, ਇਹ ਬਹੁਤ ਹੀ ਜ਼ਿਆਦਾ ਵਧੀਆ ਸ਼ਾਈਨਿੰਗ ਵਾਲਾ ਫੈਬਰਿਕ ਆ ਤੇ ਤੁਸੀਂ ਕਿਵੇਂ ਮਰਜ਼ੀ ਆਪਣਾ ਇੱਥੇ ਸੂਟ ਜਿਹੜਾ ਤਿਆਰ ਕਰਵਾ ਸਕਦੇ ਹੋ। ਦੇਖੋ ਇਧਰ ਬਾਟਮ ਦਾ ਵਰਕ ਹੈਗਾ, ਬਾਟਮ ਦਾ ਵਰਕ ਵੀ ਆਪਣਾ ਪੂਰਾ ਹੈਵੀ ਰੈਡੀ ਕਰਵਾਇਆ ਆਪਾਂ ਨੇ, ਪੂਰਾ ਹੈਵੀ ਵਰਕ ਆਪਣਾ ਬਾਟਮ ਤੇ ਵੀ ਪੂਰਾ ਵਧੀਆ ਵਰਕ ਹੈ ਜਿਹੜਾ ਬਾਟਮ ਦਾ। ਹਾਂਜੀ ਦੇਖੋ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਾਂ ਨੇ, ਇਹ ਵੀ ਆਪਣਾ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਇਹਦਾ ਆਪਾਂ ਨੂੰ ਡਿਜ਼ਾਈਨਰ ਦੁਪੱਟਾ ਔਰਗੈਂਜ਼ਾ ਦੇ ਵਿੱਚ ਮਿਲਦਾ, ਆਪਾਂ ਡਾਈ ਕਰਵਾਉਣੇ ਵਾਈਟ ਦੇ ਵਿੱਚ ਮਿਲਦਾ ਆਪਾਂ ਨੂੰ ਇਹ, ਕੋਈ ਆਪਾਂ ਰੈਡੀਮੇਡ ਦੁਪੱਟਾ ਨਹੀਂ ਲਗਾਇਆ ਇਹ। ਦੇਖੋ ਇਹ ਆਪਾਂ ਨੂੰ ਵਾਈਟ ਦੇ ਵਿੱਚ ਮਿਲਦਾ, ਤੁਸੀਂ ਇਦਾਂ ਦਾ ਦੁਪੱਟਾ ਟਰਾਈ ਕਰ ਸਕਦੇ ਹੋਗੇ, ਬਹੁਤ ਵਧੀਆ ਆਪਣਾ ਇਹ ਵੀ ਪਾਰਟੀ ਵੇਅਰ ਜਿਹੜਾ ਹੈਗਾ ਦੁਪੱਟਾ ਹੈਗਾ। ਦੇਖੋ ਇਹਦਾ ਟੂ ਸ਼ੇਡ ਦੇ ਵਿੱਚ ਆਪਾਂ ਨੇ ਡਾਈ ਕਰਵਾਇਆ ਹੈਗਾ, ਇੱਕ ਉਹਦੇ ਵਿੱਚ ਜ਼ਿਆਦਾ ਕੈਰਟ ਜਿਹਾ ਕਲਰ ਪਾਇਆ ਹੋਇਆ ਸੀ ਜਿਹੜਾ ਥ੍ਰੈਡ ਪਾਇਆ ਆਪਾਂ ਨੇ ਇੱਕ ਸੂਟ ਨਾਲ ਦਾ। ਤੇ ਇਹਦਾ ਦੇਖੋ ਆਪਾਂ ਨੇ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ, ਨੀਚੇ ਆਪਾਂ ਜਿਹੜੀ ਪੇਸਟਿੰਗ ਪੱਟੀ ਵਗੈਰਾ ਲਾ ਕੇ ਟਿਸ਼ੂ ਦੀ, ਕਾਫੀ ਸੋਹਣਾ ਦੇਖੋ ਆਪਣਾ ਇਹ ਦੁਪੱਟਾ ਤਿਆਰ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਤਿਆਰ ਹੋਇਆਗਾ। ਤੁਸੀਂ ਐਦਾਂ ਦੇ ਸੂਟ ਤਿਆਰ ਕਰਵਾਉਣੇ ਨੇਗੇ ਤਾਂ ਆਪਣਾ ਹਨਾ ਆਰਡਰ ਸਾਨੂੰ ਦੇ ਕੇ, ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜੋ ਤੁਹਾਨੂੰ ਪਸੰਦ ਹੋਇਆ ਜਿਹੜੀ ਫੈਬਰਿਕ ਤੇ ਤੁਸੀਂ ਤਿਆਰ ਕਰਵਾਉਣਾਗਾ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸੋਹਣਾ ਸੂਟ। ਹਾਂਜੀ ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਖਾਦੀ ਸਿਲਕ ਦੇ ਉੱਪਰ ਤਿਆਰ ਕਰਵਾਇਆ। ਖਾਦੀ ਸਿਲਕ ਦੀ ਫੈਬਰਿਕ ਹੈਗੀ ਇਹ ਆਪਣੀ, ਵਾਈਟ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣਾ ਕਲਰਫੁਲ ਵੀ ਕਰਵਾ ਸਕਦੇ ਹੋ, ਜਿਹੜਾ ਕਲਰ ਤੁਹਾਨੂੰ ਪਸੰਦ ਹੈਗਾ ਤੁਸੀਂ ਉਸ ਤੇ ਤਿਆਰ ਕਰਵਾ ਸਕਦੇ ਹੋ। ਇਹ ਪਿਓਰ ਖਾਦੀ ਜਿਹੜੀ ਆਪਾਂ ਇਹ ਡਾਈ ਕਰਵਾਉਣੇ ਹੈਗੇ। ਇਹ ਵਾਲਾ ਵੀ ਆਪਣਾ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ, ਵਾਈਟ ਕਲਰ ਦੇ ਵਿੱਚ ਆਫ ਵਾਈਟ ਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇੱਦਾਂ ਹੈਂਡ ਵਰਕ ਤੇ ਸਾਰਾ ਤਿਆਰ ਹੈਗਾ। ਇੱਧਰ ਇੱਕ ਵੱਡਾ ਫਲਾਰਾ ਜਿਹੜਾ ਇੱਕ ਖੂੰਜੇ ਦੇ ਉੱਪਰ ਆਊਗਾ, ਇੱਧਰ ਸ਼ਰਟ ਦੇ ਵੱਡਾ ਫਲਾਰਾ, ਸਾਰਾ ਆਪਣਾ ਟੋਟਲ ਹੈਂਡ 'ਚ ਦੇਖੋ ਸੂਟ ਬਣਿਆ ਹੋਇਆ, ਸਪੈਰੋ ਬਣੀ ਹੋਈ ਹੈਗੀ ਹਨਾ। ਤੇ ਆ ਸਾਰਾ ਆਪਣਾ ਜਿਹੜਾ ਵਰਕ ਹੈਗਾ ਇਹ ਸਾਰਾ ਹੈਂਡ ਵਰਕ ਦੇ ਵਿੱਚ ਹੀ ਹੈਗਾ। ਛੋਟੇ ਛੋਟੇ ਫਲਾਰੇ ਦੇ ਵਿੱਚ ਆ ਕੇ ਸਾਰੇ ਦੇਖੋ ਬੂਟੀ ਪਾਈ ਹੋਈ ਹੈਗੀ ਬਲੂ ਕਲਰ ਦੀ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਵਰਕ ਹੈਗਾ, ਦੇਖੋ ਕਾਫੀ ਸੋਹਣਾ ਆਪਣਾ ਬਾਜੂ ਦਾ ਵਰਕ ਹੈਗਾ। ਐਦਾਂ ਮੋਰ ਬਣੇ ਹੋਏ ਨੇਗੇ, ਕਿੰਨਾ ਸੋਹਣਾ ਵਰਕ ਆਪਣਾ ਬਾਜੂ ਤੇ ਹੈਗਾ। ਬਹੁਤ ਸੋਹਣਾ ਸੂਟ ਤਿਆਰ ਹੋਇਆ ਆਪਣਾ ਹੈਂਡ ਵਰਕ ਦੇ ਵਿੱਚ। ਖਾਦੀ ਜਿਹੜੀ ਫੈਬਰਿਕ ਹੈਗੀ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਪਾਰਟੀ ਵੀਅਰ ਫੈਬਰਿਕ ਹੈਗਾ। ਤੁਸੀਂ ਬੇਝਿਜਕ ਹੋ ਕੇ ਕਿਸੇ ਵੀ ਕਲਰ 'ਚ ਇਹਨੂੰ ਡਾਈ ਕਰਵਾ ਸਕਦੇ ਹੋ, ਕੋਈ ਡਾਈ ਇਹਦੀ ਲਹਿੰਦੀ ਨਹੀਂ, ਕੁਛ ਨਹੀਂ, ਕੈਮੀਕਲ ਡਾਈ ਹੁੰਦਾ। ਜਿਹੜਾ ਵੀ ਆਪਾਂ ਸੂਟ ਡਾਈ ਕਰਵਾਉਣਾ ਹਰ ਇੱਕ ਕੈਮੀਕਲ ਹੀ ਡਾਈ ਹੋਊਗਾ, ਕਿਉਂਕਿ ਕੈਮੀਕਲ ਡਾਈ ਹੈ ਜਿਹੜੀ ਉਹ ਕਦੇ ਵੀ ਲਹਿੰਦੀ ਨਹੀਂ ਹੈਗੀ ਧੋਤੇ ਤੋਂ। ਹਾਂਜੀ, ਬਹੁਤ ਵਧੀਆ ਆਪਣਾ ਫੈਬਰਿਕ ਹੈ ਇਹ। ਤੇ ਇੱਧਰ ਦੇਖੋ ਇਹਦੀ ਆ ਗਿਆ ਬਾਟਮ ਤੇ ਵਰਕ, ਪੂਰਾ ਹੈਵੀ ਵਰਕ ਆਪਾਂ ਨੂੰ ਬਾਟਮ ਤੇ ਮਿਲੂਗਾ। ਬਾਟਮ ਦੀਆਂ ਮੂਹਰੀਆਂ ਦੇ ਉੱਪਰ ਇਹਦਾ ਪੂਰਾ ਹੈਵੀ ਵਰਕ ਹੋਇਆ ਹੋਇਆ ਹੈਗਾ, ਪੂਰਾ ਹੈਵੀ ਵਰਕ ਦੇਖੋ ਬਾਟਮ ਦੀਆਂ ਮੂਹਰੀਆਂ ਸਾਰਾ ਆਪਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਹਾਂਗੇ। ਦੇਖੋ ਇਹ ਵਾਲਾ ਵਰਕ ਆ ਜਿਹੜਾ ਸਾਰਾ, ਇਹ ਮੋਰ ਚਿੜੀਆਂ ਸਾਰੇ ਹਰ ਇੱਕ ਤਰ੍ਹਾਂ ਦਾ ਵਰਕ ਆ ਜਿਹੜਾ ਇਹ ਆਪਣਾ ਮੂਹਰੀ ਤੇ ਹੋਇਆ ਹੋਇਆ। ਦੇਖੋ ਬਹੁਤ ਹੈਵੀ ਵਰਕ ਆ ਮੂਹਰੀ ਦਾ। ਇਹ ਦੇਖੋ ਬਾਜੂ ਤੇ ਇਹਦੇ ਮੂਹਰੀ ਤੇ ਵਰਕ ਆ ਗਿਆ, ਬਾਹਾਂ ਤੇ ਆ ਗਿਆ ਤੇ ਸ਼ਰਟ ਤੇ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੋਇਆ। ਤੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ। ਟੂ ਸ਼ੇਡ ਦੇ ਵਿੱਚ ਆਪਣਾ ਦੁਪੱਟਾ ਜਿਹੜਾ ਇਹ ਤਿਆਰ ਹੋਇਆ ਹੈਗਾ। ਦੇਖੋ ਇਹਦਾ ਟੂ ਸ਼ੇਡ ਦੇ ਵਿੱਚ ਤਿਆਰ ਹੈਗਾ। ਜਿਹੜਾ ਆਪਣਾ ਸੈਂਟਰ ਹੈਗਾ ਦੁਪੱਟੇ ਦਾ, ਇਹ ਆਪਾਂ ਨੇ ਰੱਖਿਆ ਹੈਗਾ ਗੁਲਾਬੀ ਮਜੈਂਟਾ ਕਲਰ ਜਿਹਨੂੰ ਆਪਾਂ ਕਹਿੰਦੇ ਹੈਗੇ। ਤੇ ਜਿਹੜਾ ਆਪਣਾ ਫੋਰ ਸਾਈਡ ਹੈਗਾ ਇਹ ਆਪਣਾ ਆ ਗਿਆ ਵਾਈਟ ਐਦਾਂ, ਤੇ ਗੋਲਡਨ ਆਪਾਂ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਤੇ ਹਾਂਜੀ, ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਇਹ ਸੂਟ ਤਿਆਰ ਹੋਇਆ। ਦੇਖੋ ਗੋਲਡਨ ਗੋਟੇ ਦੇ ਨਾਲ ਆਪਾਂ ਆਹ ਬਲੂ ਗੋਟੇ ਦਾ ਟੱਚ ਦਿੱਤਾ, ਡਬਲ ਗੋਟਾ ਲਗਾਇਆ ਹੋਇਆ ਆਪਾਂ ਨੇ ਉੱਪਰ। ਪਹਿਲਾਂ ਗੋਲਡਨ ਲਗਾਇਆ ਫਿਰ ਬਲੂ ਲਗਾਇਆ, ਕਿਉਂਕਿ ਜੇ ਆਪਾਂ ਕੱਲਾ ਗੋਲਡਨ ਲਗਾਇਆ ਤਾਂ ਵਾਈਟ ਦੇ ਨਾਲ ਇਹਨੂੰ ਬਿਲਕੁਲ ਨਹੀਂ ਸੀ ਜਚਣਾ ਹੈਗਾ। ਤੇ ਆਪਾਂ ਇਹਨੂੰ ਹੁਣ ਵਧੀਆ ਫਿਨਿਸ਼ ਕਰਨ ਦੇ ਲਈ ਦੁਪੱਟੇ ਨੂੰ ਫਿਰ ਨਾਲ ਆਪਾਂ ਬਲੂ ਦਾ ਟੱਚ ਦਿੱਤਾ। ਦੇਖੋ ਆਹ ਬਲੂ ਕਲਰ ਵਿੱਚ ਹੈ ਇਹਦੇ, ਤਾਂ ਬਲੂ ਦਾ ਟੱਚ ਦਿੱਤਾ। ਜੇ ਆਪਾਂ ਮਜੈਂਟਾ ਵੀ ਦੇ ਸਕਦੇ ਸੀ, ਬਟ ਮਜੈਂਟਾ ਕਲਰ ਆਪਣਾ ਦੁਪੱਟੇ ਦੇ ਵਿੱਚ ਹੈਗਾ ਹੀ ਹੈਗਾ ਹੈਗਾ ਸੀਗਾ, ਤਾਂ ਕਰਕੇ ਆਪਣੇ ਬਲੂ ਦਾ ਟੱਚ ਦਿੱਤਾ। ਤਿੰਨੇ ਕਲਰ ਇਹਦੇ ਵਿੱਚ ਐਡ ਕਰਤੇ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋਗੇ ਆਪਣਾ ਡਿਫਰੈਂਟ ਕਲਰ ਦੇ ਨਾਲ, ਆਪਣਾ ਡਿਫਰੈਂਟ ਹਨਾ ਥੋੜਾ ਬਹੁਤ ਚ ਵਰਕ ਕੁਝ ਐਡ ਕਰਵਾਉਣਾ ਜਾਂ ਕੁਝ ਵਰਕ ਇਹਦਾ ਆਪਣਾ ਸ਼ਰਟ ਦੇ ਵਿੱਚ ਐਡ ਕਰਵਾਉਣਾ ਹਨਾ ਕਰਵਾ ਸਕਦੇ ਹੋ, ਜਾਂ ਦੁਪੱਟੇ ਤੇ ਐਡ ਕਰਵਾਉਣਾ ਉਹ ਤੇ ਕਰਵਾ ਸਕਦੇ ਹੋ, ਦੁਪੱਟੇ ਦੇ ਵਿੱਚ ਬੂਟੀ ਵਗੈਰਾ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਲੁੱਕ ਵਾਲਾ ਆਪਣਾ ਵਧੀਆ ਗਰਲਿਸ਼ ਲੁੱਕ ਵਾਲਾ ਤਿਆਰ ਹੋਇਆ ਸੂਟ। ਤੁਸੀਂ ਆਪਣਾ ਸੇਮ ਰੈਡੀ ਕਰਵਾਉਣਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੇ ਸਾਨੂੰ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।